ਇਹ ਭਾ ਤੇਰਾ ਆਖਰੀ ਪੈਂਚਰ ਈ ਓ ਤੇ ਇਹ ਤੋਂ ਬਾਅਦ ਨਹੀਂ ਕੋਈ ਪੈਂਚਰ ਲੱਗਣਾ।
ਕਿਉਂ, ਕੀ ਗੱਲ ਆ? ਇਹ ਤੋਂ ਬਾਅਦ ਅਸੀਂ ਇਹਨੂੰ ਕੀ ਕਰਨਾ ਫਿਰ?
ਇਹਨੂੰ ਮੈਂ ਕੱਢ ਦਿੰਨਾ ਤੇ ਹਾਰ ਪਾ ਲਿਓ ਇਹਦਾ ਮੁੜ ਕੇ। ਦੱਸ, 50 ਪੈਂਚਰ ਤੇ ਅੱਗੇ ਲੱਗੇ ਇਹਦੇ ਵਿੱਚ ਤੇ ਹੋਰ ਕਿੰਨੇ ਕੁ ਪੈਂਚਰ ਲਾਉਣੇ ਆ?
ਭਾ, ਟਿਊਬ ਵੀ ਤੇ ਇੱਥੋਂ ਪਵਾ ਕੇ ਖੜੀ ਆ।
ਜੇ ਇੱਥੋਂ ਪਵਾਈ ਆ ਤੇ ਇਹਦਾ ਮਤਲਬ ਇਹ ਥੋੜਾ ਵੀ ਤੁਸੀਂ ਇਹਦੀ ਮੱਤ ਮਰਾਓ। ਇਹ ਸਾਈਕਲ ਆ ਨਿਆਣਿਆਂ ਦੇ ਸਕੂਲ ਸਕਾਲ ਜਾਣ ਨੂੰ, ਤੁਸੀਂ ਇੱਥੇ ਪੱਠੇ ਢੋਂਦੇ ਰਹਿੰਦੇ ਸਾਰੀ ਦਿਹਾੜੀ।
ਉਹ ਭਰਾਵਾ, ਪੱਠੇ ਤੇ ਤਾਂ ਲਿਆਈ ਦੇ ਆ, ਉਹ ਰੇਹੜੀ ਲੈ ਗਿਆ ਕੋਈ ਮੰਗ ਕੇ, ਉਹਦਾ ਰਿਮ ਵਿੰਗਾ ਕਰਕੇ ਤੇ ਘਰ ਲਾ ਗਿਆ ਈ।
ਉਹ ਤਾਂ ਠੀਕ ਹੈ, ਤੇ ਇਹਦਾ ਕਿਉਂ ਜਲੂਸ ਕੱਢਣ ਡਿਆ? ਸਾਈਕਲ ਦਾ ਤੇ ਤੂੰ ਕੱਢਿਆ ਹੀ ਕੱਢਿਆ ਆ। ਨਾਲੇ ਭਾ ਗੱਲ ਸੁਣ, 3 ਮਹੀਨੇ ਹੋ ਗਏ ਤੈਨੂੰ ਟਿਊਬ ਪਵਾ ਕੇ ਖੜੀ ਨੂੰ, ਤੂੰ ਰੁਪਈਆ ਵੀ ਨਹੀਂ ਦੇ ਕੇ ਗਿਆ। ਹੁਣ ਤੂੰ ਪੈਸੇ ਦੇਣੇ ਜਾਂ ਮੈਂ ਲਾਵਾਂ ਤੇਰਾ ਸਾਈਕਲ ਅੰਦਰ?
ਟਿਊਬ ਤੁਸੀਂ ਬੜੀ ਸਾਊ ਪਾ ਕੇ ਦਿੱਤੀ ਆ, ਤੀਜੇ ਕੁ ਦਿਨ ਪੈਂਚਰ ਹੋ ਜਾਂਦੀ ਆ। ਮਾੜੀ ਟਿਊਬ ਪਾ ਕੇ ਸਾਈਕਲ ਤੁਸੀਂ ਮੇਰੇ ਮੱਥੇ ਮਾਰਿਆ ਵਾ।
ਟਿਊਬ ਤੇ ਚੰਗੀ, ਤੁਸੀਂ ਬੰਦੇ ਹੀ ਮਾੜੇ ਆ।
ਆ ਥੋੜਾ ਅਕਲ ਨਾਲ ਕੂ।
ਮੈਂ ਤੇ ਅਕਲ ਨਾਲ ਹੀ ਕੂਣ ਡਿਆ, ਤੁਹਾਨੂੰ ਹੀ ਨਹੀਂ ਅਕਲ ਹੈਗੀ। 1.5 ਕੁਆਂਟਲ ਤੁਹਾਡੇ ਭਾਪੇ ਦਾ ਭਾਰ ਆ, ਉਹਨੂੰ ਤੁਸੀਂ ਕਦੀ ਸਾਈਕਲ ਤੇ ਬਹਾ ਕੇ ਇੱਧਰ ਨੂੰ ਲੈ ਜਾਂਦੇ, ਕਦੀ ਇੱਧਰ ਨੂੰ ਲੈ ਜਾਂਦੇ। ਉਹਦੇ ਵਾਸਤੇ ਸਾਈਕਲ ਨਹੀਂ ਵਾਰਾ ਖਾਣਾ, ਘੋੜਾ ਰੇਹੜਾ ਲਓ।
ਉਹ ਭਾ, ਤੂੰ ਬਹੁਤੀਆਂ ਗੱਲਾਂ ਨਾ ਮਾਰ, ਕੰਮ ਕਰ ਤੇ ਮੈਨੂੰ ਦੱਸ ਟਾਈਮ ਕਿੰਨਾ ਕੁ ਲੱਗਣਾ।
ਟਾਈਮ ਲੱਗਣਾ ਭਾ, ਜੇ ਤੂੰ ਏਦਾਂ ਕਰ, ਸ਼ਾਮੀਂ ਆ ਜੀਂ।
ਚੱਲ ਠੀਕ ਆ, ਫਿਰ ਮੈਂ ਸ਼ਾਮੀਂ ਆਉਣਾ।
ਦਿੰਨਾ ਤੈਨੂੰ ਵੀ ਸ਼ਾਮਾਂ ਨੂੰ ਸਾਈਕਲ ਹਾਰ ਪਾ ਕੇ, ਜਿੰਨਾ ਤੂੰ ਪਿਆ ਤੋਂ।
ਕੀ ਹਾਲ ਆ ਵੀਰ?
ਫਰਕ ਅੱਗੇ ਨੂੰ।
ਟਾਈਮ ਹੈਗਾ ਵਾ?
ਟਾਈਮ ਹੀ ਟਾਈਮ, ਕੰਮ ਦੱਸੋ।
ਆ ਸਾਈਕਲ ਠੀਕ ਕਰਾਉਣਾ ਹੈ।
ਕੀ ਚੱਕਰ ਪੈ ਗਿਆ?
ਚੱਕਰ ਬਸ ਚੱਕਰ ਖਾ ਕੇ ਡਿੱਗ ਪਿਆ ਸੀ।
ਇਹਦਾ ਕੀ ਰਿਮ ਹੀ ਕੱਲਾ ਆ, ਟਾਇਰ ਟੂਰ ਹੈ ਹੀ ਨਹੀਂ ਆ? ਪਟਰੀ ਤੇ ਚਲਾਉਣਾ ਇਹਨੂੰ?
ਉਹ ਨਹੀਂ ਯਾਰ, ਹਵੇਲੀ ਦਾ ਕੋਈ ਟਾਇਰ ਟੂਬ ਲਾਹ ਕੇ ਲੈ ਗਿਆ ਇਹਦਾ। ਰਿਮ ਤੇ ਮਾੜਾ ਚੰਗਾ ਜੋੜ ਕੇ ਮੈਂ ਲੈ ਆਇਆ ਇਹਦਾ।
ਫਿਰ ਹੁਣ ਇਹਦਾ ਕਰਨਾ ਕੀ ਆ?
ਕਰਨਾ ਕੀ, ਧੂਹ ਵੱਟੀ ਕਰ ਇਹਦੀ। ਵੀ ਦੱਸ, ਟਾਇਰ ਟੂਬ ਤੈਨੂੰ ਕਹਿਣ ਡਿਆ, ਟਾਇਰ ਟੂਬ ਪਾ ਦੇ, ਟਾਇਰ ਟੂਬ ਲਾਹ ਕੇ ਲੈ ਗਿਆ, ਹੋਰ ਕੀ ਕਰਨਾ ਇਹਦਾ?
ਅੱਗੇ ਕਰਕੇ ਇਹਨੂੰ ਸਟੈਂਡ ਲਾਓ।
ਸਟੈਂਡ ਨਹੀਂ ਇਹਦਾ ਲੱਗਦਾ, ਇਹਨੂੰ ਢੋਈ ਲਾਉਣੀ ਪੈਂਦੀ ਹੈ।
ਕਿਉਂ, ਇਹਦੇ ਮਣਕੇ ਹਿੱਲੇ ਆ? ਚੱਲ ਫਿਰ ਲੰਮੇ ਪਾਓ ਇਹਨੂੰ ਇੱਥੇ। ਹੁਣ ਟਾਇਰ ਟੂਬ ਨਵੇਂ ਪਾਉਣੇ ਆ?
ਤੂੰ ਪੁਰਾਣੇ ਪਾ ਦੇ, ਕੋਈ ਗੱਲ ਨੀ, ਇਹਨੂੰ ਕਿਹੜਾ ਪਹਾੜਾਂ 'ਚ ਲੈ ਕੇ ਜਾਣਾ ਵਾ, ਢੋਣੇ ਤੇ ਪੱਠੇ ਹੀ ਆ ਇਹਦੇ ਨਾਲ।
ਰਿਮ ਵੀ ਜੰਗਾਲਿਆ ਇਹਦਾ।
ਤੂੰ ਕੋਈ ਗੱਲ ਨਹੀਂ, ਕੱਲੇ ਟਾਇਰ ਹੀ ਪਾਉਣੇ ਆ, ਰਿਮ ਨਹੀਂ ਪਾਉਣਾ।
ਉਹ ਤੂੰ ਵੀ ਉੱਠ ਜਾ ਕੇ, ਸਾਰੀ ਦਿਹਾੜੀ ਪਿਆ ਰਹਿਣਾ ਰਾਸ਼ਨ ਖਾ ਕੇ, ਜਿੱਦਾਂ ਰੂੜੀ ਤੇ ਕੁੱਤਾ ਪਿਆ ਹੁੰਦਾ। ਟਾਇਰ ਟੂਬ ਫੜ ਕੇ ਲਿਆ ਇੱਥੋਂ, ਵੇਂਹਦਾ ਵੇ ਮੇਰੇ ਵੱਲ ਕਿੱਦਾਂ ਡਰੀ ਗਾਂ ਵਾਂਗੂ।
ਲਓ ਉਸਤਾਦ।
ਓਏ ਆਹ ਤਾਂ ਮੈਨੂੰ ਪਹਿਲਾਂ ਹੀ ਗਲੀ ਜਿਹੀ ਲੱਗਣ ਡਈ ਆ, ਕਿਤੇ ਪੈਂਚਰ ਤਾਂ ਨਹੀਂ ਆ ਪਹਿਲਾਂ ਹੀ?
ਨਹੀਂ ਨਹੀਂ ਭਰਾਵਾ, ਚੈੱਕ ਕਰਾ ਕੇ ਵਿਖਾ ਦਿੰਦੇ, ਪੈਂਚਰ ਨਹੀਂ ਕੋਈ ਵੀ। ਆ ਦਈਂ ਪੰਪ ਮੁੰਡਿਆ।
ਉਸਤਾਦ ਮੇਰਾ ਜਿੱਥੇ ਇੱਕ ਵਾਰੀ ਪੈਂਚਰ ਲਾ ਦਿੰਦਾ ਨਾ, ਉੱਥੋਂ ਦੁਬਾਰੇ ਟਿਊਬ ਨਹੀਂ ਪੈਂਚਰ ਹੁੰਦੀ।
ਉਹ ਤੈਨੂੰ ਮੈਂ ਇਹ ਪੰਪ ਨਹੀਂ ਕਹਿਣ ਡਿਆ, ਹਵਾ ਵਾਲਾ ਪੰਪ ਕਹਿਣ ਡਿਆ ਆ।
ਲਓ ਉਸਤਾਦ ਜੀ।
ਜਾ ਵਾ ਤੂੰ ਘਰੋਂ ਚਾਹ ਫੜ ਲਿਆ, ਸਵੇਰ ਦੀ ਚਾਹ ਵੀ ਨਹੀਂ ਪੀਤੀ।
ਚਾਹ ਦੀ ਤੇ ਵੈਸੇ ਲੋੜ ਹੀ ਨਹੀਂ।
ਭਾਈ, ਤੁਹਾਡੇ ਲਈ ਮੰਗਾਈ ਵੀ ਕਿੰਨੇ?
ਵੈਸੇ ਵੀ ਮੈਂ ਪੀ ਗਈ ਆ। ਤੁਹਾਨੂੰ ਜੋ ਗੁਰੂਆ, ਤੁਸੀਂ ਪਤਾ ਨਹੀਂ ਕਿੱਦਾਂ ਸਾਰੀ ਦਿਹਾੜੀ ਇਦਾਂ ਬੈਠੇ ਰਹਿੰਦੇ ਆ। ਮੇਰੇ ਕੋਲ ਤੇ ਪੈਰਾਂ ਮਾਰ ਬੈਠਾ ਨਹੀਂ ਜਾਂਦਾ ਤੇ।
ਬੈਠਾ ਮੇਰੇ ਕੋਲ ਨਹੀਂ ਜਾਂਦਾ, ਤਾਈਓ ਮੈਂ ਫੱਟੀ ਰੱਖੀ ਆ।
ਓਏ, ਆਪਣੇ ਕੋਲ ਪਾਂਬੂ ਪਾਂਬੂ ਜਿਹਾ ਹਾਰਨ ਹੈਗਾ, ਉਹ ਵੀ ਲਵਾਉਣਾ ਵਾ।
ਹਾਂ, ਕੀ ਗੱਲ, ਕੁਲਫੀਆਂ ਦਾ ਸੀਜ਼ਨ ਲਾਉਣਾ?
ਵੈਸੇ ਨਾਂ ਕੀ ਤੇਰਾ?
ਨਾ ਮੇਰਾ ਵੀਰ ਜੀ ਵੰਸ਼।
ਆ ਜਿੱਦਾਂ ਦੀ ਤੇਰੀ ਕੂਣੀ ਆ ਨਾ, ਏਦਾਂ ਫਿਰ ਦੁਕਾਨ ਦਾ ਵੰਸ਼ ਨਹੀਂ ਗਾਂਹ ਵੱਧਦਾ।